ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਅੱਜ ਫੇਰ ਆ ਵੱਡੀ ਗੱਲ ਵਾਪਰ ਗਈ ਤੇ ਜ਼ੋਰਦਾਰ ਹੰਗਾਮਾ ਹੋਇਆ। ਅੱਜ ਤਾਂ ਸ਼ਰੇਆਮ ਮੁੱਖ ਮੰਤਰੀ ਭਗਵੰਤ ਮਾਨ ਤੋਂ ਥੋੜੀ ਦੂਰੀ ਤੇ ਅੱਗੇ ਖੜ ਕੇ ਕਿਸਾਨਾਂ ਨੇ ਟਰਾਲੀ ਚੋਰ ਮੁਰਦਾਬਾਦ ਦੇ ਨਾਅਰੇ ਲਾਏ ਨੇ। ਇਹ ਸਾਰਾ ਕੁਝ ਉਦੋਂ ਵਾਪਰਿਆ ਜਦੋਂ ਸੰਗਰੂਰ ਦੇ ਛਾਜਲੀ ਦੇ ਵਿੱਚ ਕਾਫੀ ਸਾਰੇ ਕਿਸਾਨ ਇਕੱਠੇ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਅੱਗੇ ਗਏ, ਮਿਲਣ ਗਏ, ਉਹਨਾਂ ਨੂੰ ਆਪਣੀਆਂ ਗੱਲਾਂ ਕਹਿਣ ਤੇ ਸਵਾਲ ਕਰਨ ਗਏ, ਪਰ ਅੱਗੇ ਵਿਚਾਲੇ ਪੁਲਿਸ ਆ ਗਈ ਤੇ ਪੁਲਿਸ ਦੇ ਫਿਰ ਅੱਗੇ ਖੜ ਕੇ ਕਿਸਾਨਾਂ ਦੇ ਨਾਲ ਪੁਲਿਸ ਦਾ ਕਾਫੀ ਧੱਕਾ ਮੁੱਕੀ ਹੋਇਆ, ਕਾਫੀ ਕੁਝ ਉੱਥੇ ਹੰਗਾਮਾ ਹੋਇਆ। ਉਸ ਟਾਈਮ ਕਿਸਾਨਾਂ ਨੇ ਇਹ ਨਾਅਰੇ ਲਾਏ, ਟਰਾਲੀ ਚੋਰ ਮੁਰਦਾਬਾਦ, ਧੱਕੇਸ਼ਾਹੀ ਮੁਰਦਾਬਾਦ, ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਔਰ ਇਹ ਨਾਅਰੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਥੋੜੀ ਦੂਰੀ ਤੇ ਕਿਸਾਨ ਲਾਉਂਦੇ ਰਹੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਛਾਜਲੀ ਦੇ ਵਿਚਾਲੇ ਇੱਕ ਐਮੀਨੈਂਸ ਸਕੂਲ ਦਾ ਉਦਘਾਟਨ ਕਰਨ ਆਏ ਸੀ। ਕਿਸਾਨਾਂ ਨੂੰ ਵੀ ਖਬਰ ਮਿਲ ਗਈ। ਹੁਣ ਕਿਸਾਨ ਸ਼ੰਭੂ ਤੇ ਖਨੌਰੀ ਮੋਰਚਾ ਜਿੱਦਾਂ ਇੱਕਦਮ ਮੀਟਿੰਗ ਚੋਂ ਕਿਸਾਨ ਚੱਕ ਚੱਕ ਕੇ ਤੇ ਚੁਕਾਇਆ ਗਿਆ ਤੇ ਫਿਰ ਔਰਤਾਂ ਸਮੇਤ ਕਿਸਾਨਾਂ ਨੂੰ ਜੇਲ੍ਹ ਭੇਜਿਆ ਗਿਆ। ਫਿਰ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਉਥੇ ਕੂਲਰ, ਫਰਿੱਜਾਂ, ਸਮਾਨ ਜਿੱਦਾਂ ਚੋਰੀ ਹੋਇਆ, ਇਹ ਸਾਰੇ ਕੁਝ ਤੋਂ ਕਿਸਾਨ ਬਹੁਤ ਅੱਕੇ ਹੋਏ ਨੇ, ਖਫਾ ਨੇ। ਤੇ ਅੱਜ ਕਿਸਾਨ ਵੀ ਉੱਥੇ ਵੱਡੀ ਗਿਣਤੀ ਦੇ ਵਿੱਚ ਜਸਵਿੰਦਰ ਸਿੰਘ ਲੌਂਗੋਵਾਲ, ਜਸਵਿੰਦਰ ਸਿੰਘ ਸੋਮਾ ਤੇ ਹੋਰ ਆਗੂਆਂ ਦੀ ਅਗਵਾਈ ਦੇ ਵਿੱਚ ਆ ਗਏ। ਉੱਥੇ ਫਿਰ ਜਦੋਂ ਉਹ ਕਿਸਾਨ ਕਹਿੰਦੇ ਕਿ ਅਸੀਂ ਮੁੱਖ ਮੰਤਰੀ ਕੋਲ ਜਾਣਾ, ਅਸੀਂ ਆਪਣੇ ਸਵਾਲ ਕਰਨੇ ਨੇ, ਜਿੱਦਾਂ ਕੁਝ ਦਿਨ ਪਹਿਲਾਂ ਮੌੜ ਮੰਡੀ ਦੇ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਨੂੰ ਇਕੱਠ ਦੇ ਵਿੱਚ ਘੇਰ ਕੇ ਕਿਸਾਨਾਂ ਨੇ ਬੜੇ ਤਿੱਖੇ ਸਵਾਲ ਇਹ ਸਾਰੇ ਮਾਮਲਿਆਂ ਤੇ ਪੁੱਛੇ, ਉਸ ਦਿਨ ਉਹ ਮਸਾਂ ਹੀ ਉੱਥੋਂ ਨਿਕਲੇ ਸੀਗੇ। ਤੇ ਉਸੇ ਤਰ੍ਹਾਂ ਅੱਜ ਕਿਸਾਨ ਸੰਗਰੂਰ ਦੇ ਵਿੱਚ, ਸੰਗਰੂਰ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਣਾ ਜ਼ਿਲ੍ਹਾ ਤੇ ਆਪਣਾ ਹਲਕਾ ਹੈ, ਉੱਥੇ ਹੀ ਉਹਨਾਂ ਦਾ ਜ਼ਬਰਦਸਤ ਵਿਰੋਧ ਹੋਇਆ। ਜਦੋਂ ਕਿਸਾਨਾਂ ਨੂੰ ਮੁੱਖ ਮੰਤਰੀ ਨੂੰ ਮਿਲਣ ਨਹੀਂ ਦਿੱਤਾ ਗਿਆ, ਸਵਾਲ ਨਹੀਂ ਕਰਨ ਦਿੱਤੇ ਗਏ, ਤਾਂ ਫਿਰ ਉੱਥੇ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੋਈ ਆ। ਪੁਲਿਸ ਜਿਹੜੀ ਆ, ਉਹਦੇ ਉੱਪਰ ਪੀਟੀਸੀ ਨਿਊਜ਼ ਚੈਨਲ ਦੇ ਪੱਤਰਕਾਰ ਨੇ ਇਹ ਵੀ ਦੋਸ਼ ਲਾਇਆ ਕਿ ਮੇਰਾ ਮਾਈਕ, ਸਾਡੇ ਕੈਮਰੇ ਖੋਹੇ ਗਏ। ਔਰ ਫਿਰ ਪੀਟੀਸੀ ਨਿਊਜ਼ ਦੇ ਕੈਮਰੇ ਤੇ ਬਾਅਦ ਦੇ ਵਿੱਚ ਇੱਕ ਪੁਲਿਸ ਅਫਸਰ ਦੀ ਬਾਈਟ ਦਾ ਮੌਕਾ ਉਹਨਾਂ ਨੂੰ ਮਿਲਿਆ, ਤਾਂ ਪੁਲਿਸ ਅਫਸਰ ਨੂੰ ਉਹਨੇ ਕਿਹਾ ਕਿ ਤੁਸੀਂ ਸਾਡੇ ਮਾਈਕ ਖੋਹ ਰਹੇ ਹੋ, ਕੈਮਰੇ ਕਿਉਂ ਖੋਹ ਰਹੇ ਹੋ? ਤਾਂ ਉਹ ਇਹ ਨਹੀਂ ਕਹਿ ਰਹੇ ਕਿ ਅਸੀਂ ਖੋਹ ਨਹੀਂ ਰਹੇ, ਉਹ ਕਹਿ ਰਹੇ ਨੇ ਕਿ ਤੁਸੀਂ ਸਾਡਾ ਪੱਖ ਨਹੀਂ ਦਿਖਾ ਰਹੇ, ਅਸੀਂ ਤਾਂ ਇੰਜ ਕਰ ਰਹੇ ਹਾਂ। ਹੁਣ ਸਵਾਲ ਇੱਥੇ ਵੱਡੇ ਨੇ। ਪਹਿਲਾ ਸਵਾਲ ਤਾਂ ਇਹ ਆ ਕਿ ਜੇਕਰ ਅਜੇ ਵੋਟਾਂ 'ਚ 1.5 ਸਾਲ ਪਿਆ ਪਰ ਜੇ ਅੱਜ ਹੀ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ, ਮੰਤਰੀਆਂ ਨੂੰ ਤੇ ਮੁੱਖ ਮੰਤਰੀ ਨੂੰ ਵੀ ਲੋਕ ਐਦਾਂ ਘੇਰਨ ਲੱਗ ਪਏ ਨੇ, ਤਾਂ ਫਿਰ ਵੋਟਾਂ ਦੇ ਦਿਨਾਂ 'ਚ ਆ ਕੇ, ਜਦੋਂ ਦੂਜੀਆਂ ਪਾਰਟੀਆਂ ਨੂੰ ਵੀ ਲੋਕ ਘੇਰਦੇ ਰਹੇ ਨੇ ਪਹਿਲਾਂ, ਤਾਂ ਵੋਟਾਂ ਦੇ ਦਿਨਾਂ 'ਚ ਆ ਕੇ ਆਮ ਆਦਮੀ ਪਾਰਟੀ ਨਾਲ ਲੋਕ ਕੀ ਕਰਨਗੇ? ਜਿੱਦਾਂ ਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਕਿ ਅਸੀਂ ਜ਼ੋਰਦਾਰ ਇਹਨਾਂ ਦਾ ਪਿੰਡਾਂ 'ਚ ਵਿਰੋਧ ਕਰਾਂਗੇ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਆਉਣ ਦਿਆਂਗੇ। ਤਾਂ ਦੂਜਾ ਸਵਾਲ ਇਹ ਹੈ ਕਿ ਜਿੱਦਾਂ ਉੱਥੇ ਜੇਕਰ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਜਿਵੇਂ ਕਿ ਪੱਤਰਕਾਰ ਦਾਅਵਾ ਕਰ ਰਿਹਾ ਪੀਟੀਸੀ ਨਿਊਜ਼ ਦਾ ਨਿਊਜ਼ ਚੈਨਲ ਦੇ ਉੱਤੇ ਲਾਈਵ ਚੱਲਦੇ 'ਚ, ਤਾਂ ਜਿੱਦਾਂ ਪੁਲਿਸ ਅਫਸਰ ਇਹ ਕਹਿ ਰਿਹਾ ਕਿ ਤੁਸੀਂ ਸਾਡਾ ਪੱਖ ਨਹੀਂ ਦਿਖਾ ਰਹੇ, ਇਹਦਾ ਮਤਲਬ ਇਹ ਕਿ ਜੇਕਰ ਚੱਲਦੇ ਲਾਈਵ ਦੇ ਵਿੱਚ ਕੋਈ ਪੱਤਰਕਾਰ ਆਪ ਬੋਲ ਰਿਹਾ ਹੋਵੇ ਤੇ ਉਹ ਕਿਸੇ ਦੇ ਮੂੰਹ ਅੱਗੇ ਮਾਈਕ ਨਾ ਕਰ ਸਕੇ, ਤੇ ਉਹ ਫਿਰ ਕੈਮਰੇ ਖੋਹ ਕੇ, ਮਾਈਕ ਖੋਹ ਕੇ ਫਿਰ ਕੀ ਉਹਦਾ ਲਾਈਵ ਜਾਂ ਉਹਦੀ ਕਵਰੇਜ ਬੰਦ ਕਰਾ ਸਕਦਾ? ਕੀ ਇਹ ਕਾਨੂੰਨੀ ਅਧਿਕਾਰ ਕਿਸੇ ਵੀ ਪੁਲਿਸ ਅਫਸਰ, ਸਿਵਲ ਅਫਸਰ, ਮੰਤਰੀ ਜਾਂ ਕਿਸੇ ਸਾਡੇ ਵਰਗੇ ਆਮ ਬੰਦੇ ਕੋਲ ਹੈ ਕਿ ਅਸੀਂ ਇਦਾਂ ਕਰ ਸਕਦੇ ਹਾਂ? ਦੇਖੋ, ਉੱਥੇ ਇਹ ਸਭ ਕੁਝ ਦੇ ਦੋਸ਼ ਲੱਗੇ ਨੇ ਤੇ ਅੱਜ ਆ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਾਫੀ ਹੰਗਾਮਾ ਉੱਥੇ ਹੋਇਆ। ਵੇਖੋ, ਪਿਛਲੇ ਦਿਨੀ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਉਹਨਾਂ ਦਾ ਤਿੰਨ ਥਾਵਾਂ ਤੇ ਤਿੱਖਾ ਵਿਰੋਧ ਹੋਇਆ। ਇੱਕ ਤਾਂ ਕੁਲਤਾਰ ਸਿੰਘ ਸੰਧਵਾਂ ਦੀ ਵੀਡੀਓ ਤੁਸੀਂ ਦੇਖੀ ਹੋਣੀ ਆ, ਜਦੋਂ ਕਿਸਾਨਾਂ ਨੇ, ਮਜ਼ਦੂਰਾਂ ਨੇ ਇਕੱਠੇ ਹੋ ਕੇ ਉਹਨਾਂ ਦੀ ਕੋਠੀ ਸੰਧਵਾਂ ਪਿੰਡ 'ਚ ਘੇਰੀ ਸੀ ਤੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਆਪ ਆ ਗਏ ਉੱਥੇ, ਤਾਂ ਫਿਰ ਮੂੰਹ ਤੇ ਉਹਨਾਂ ਬੰਦਿਆਂ ਨੇ ਬੜੀਆਂ ਤਿੱਖੀਆਂ ਗੱਲਾਂ ਕੀਤੀਆਂ ਜਿਹੜੇ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਸਰਕਾਰ ਬਣਨ ਤੋਂ ਪਹਿਲਾਂ ਧਰਨੇ ਇਕੱਠੇ ਲਾਉਂਦੇ ਰਹੇ। ਉਹਨਾਂ ਨੇ ਮੂੰਹ ਤੇ ਸੁਣਾਈਆਂ। ਉਸ ਤੋਂ ਬਾਅਦ ਕੁਲਤਾਰ ਸਿੰਘ ਸੰਧਵਾਂ ਇੱਕ ਹੋਰ ਇਕੱਠ 'ਚ ਗਏ, ਉੱਥੇ ਇੱਕ ਕਿਸਾਨ ਨੇ ਉਹਨਾਂ ਨੂੰ ਬੜੀਆਂ ਤਿੱਖੀਆਂ ਗੱਲਾਂ ਕਹੀਆਂ ਵੀ ਤੁਸੀਂ ਸਾਨੂੰ ਮਤਾਂ ਦੇਣ ਆ ਗਏ ਹੋ, ਆਪ ਤੁਸੀਂ ਕਿਹੜਾ ਖੋਲੇ ਰੱਖੇ ਨੇ। ਤੁਸੀਂ ਵੀਡੀਓ ਦੇਖੀ ਹੋਣੀ ਹੈ। ਫਿਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਸਾਹਿਬ ਨੇ, ਉਹ ਬਰਜਿੰਦਰਾ ਕਾਲਜ ਦੇ ਵਿੱਚ ਫਰੀਦਕੋਟ ਗਏ। ਉੱਥੇ ਫਿਰ ਜਿਹੜੀਆਂ ਕੁਝ ਕੁੜੀਆਂ ਤੇ ਕੁਝ ਟੀਚਰ ਕੁੜੀਆਂ, ਮਤਲਬ ਵਿਦਿਆਰਥਣਾਂ ਤੇ ਟੀਚਰ ਕੁੜੀਆਂ ਨੇ ਰਲ ਕੇ ਸਪੀਕਰ ਸਾਹਿਬ ਨੂੰ ਬਹੁਤ ਤਿੱਖੇ ਸਵਾਲ ਪੁੱਛੇ। ਉਹਨਾਂ ਨੇ ਬਹੁਤ ਵੱਡੇ ਸਵਾਲ ਪੁੱਛੇ। ਸਪੀਕਰ ਸਾਹਿਬ ਨੇ ਉਹਨਾਂ ਦੀਆਂ ਗੱਲਾਂ ਨੂੰ ਗੋਲ-ਮੋਲ ਕੀਤਾ। ਉੱਥੇ ਵੀ ਇਹ ਗੱਲ ਆਈ ਕਿ ਕੁਝ ਪੱਤਰਕਾਰ ਵੀਡੀਓ ਬਣਾ ਰਹੇ ਸੀਗੇ ਤੇ ਜਿਹੜਾ ਪੁਲਿਸ ਸੀ ਤੇ ਸਪੀਕਰ ਸਾਹਿਬ ਖੁਦ ਵੀ ਇਹਦੇ ਉੱਪਰ ਨੋਟਿਸ ਲੈਂਦੇ ਔਰ ਗੱਲਾਂ ਕਰਦੇ ਨਜ਼ਰ ਆਏ ਵੀ ਇਹ ਵੀਡੀਓ ਬਣ ਰਹੀ ਹੈ। ਤਾਂ ਉਹਦੇ ਉੱਪਰ ਉਸ ਦਿਨ ਵੀਡੀਓ ਜੋ ਬਣੀਆਂ, ਉਹ ਮੀਡੀਆ ਦੇ ਵਿੱਚ ਨਸ਼ਰ ਹੋਈਆਂ, ਮੀਡੀਆ ਨੇ ਉਹ ਵਿਖਾਈਆਂ ਨੇ। ਤੇ ਉਸ ਤੋਂ ਬਾਅਦ ਇੱਕ ਵੀਡੀਓ ਜਿਹੜੇ ਖੇਤੀਬਾੜੀ ਮੰਤਰੀ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਆਈ ਹੈ, ਜਿਹਦੇ ਵਿੱਚ ਇੱਕ ਸਮਾਗਮ ਦੇ ਵਿੱਚ ਜਦੋਂ ਉਹ ਬੋਲਣ ਲੱਗੇ ਤਾਂ ਇੱਕ ਕਿਸਾਨ ਪੰਡਾਲ ਚੋਂ ਖੜਾ ਹੋ ਗਿਆ ਕਿ ਤੁਹਾਨੂੰ ਸਵਾਲ ਕਰਨੇ ਨੇ।
ਤਾਂ ਖੁੱਡੀਆਂ ਸਾਹਿਬ ਉਥੇ ਸਵਾਲ ਕਰਨ ਦਿੱਤੇ ਹੀ ਨਹੀਂ ਉਹਨਾਂ ਨੇ, ਔਰ ਉਹਨਾਂ ਦੇ ਇਸ਼ਾਰੇ ਦੇ ਉੱਪਰ ਪੁਲਿਸ ਨੇ ਉਸ ਕਿਸਾਨ ਨੂੰ ਫੜ ਲਿਆ ਤੇ ਫੜ ਕੇ ਫਿਰ ਛੱਡਿਆ ਨਹੀਂ, ਫੜ ਕੇ ਗ੍ਰਿਫਤਾਰ ਕਰਕੇ ਪੁਲਿਸ ਉਹਨੂੰ ਜੇਲ੍ਹ ਲੈ ਕੇ ਗਈ ਹੈ। ਇਹ ਉਹ ਕਿਸਾਨ ਦਾਅਵਾ ਕਰ ਰਿਹਾ ਬਾਅਦ ਚੋਂ ਕੈਮਰਿਆਂ ਦੇ ਸਾਹਮਣੇ। ਤਾਂ ਉਹ ਕਹਿੰਦਾ ਅਸੀਂ ਸਵਾਲ ਪੁੱਛਣੇ ਨੇ, ਜਿੱਦਾਂ ਸਾਡੇ ਟਰੈਕਟਰ, ਟਰਾਲੀਆਂ, ਸਾਡਾ ਸਮਾਨ ਇਹਨਾਂ ਨੇ ਖੁਰਦ-ਬੁਰਦ ਕੀਤਾ। ਉਹ ਕਿਸਾਨ ਕਹਿੰਦਾ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ। ਇਹੀ ਸਾਨੂੰ ਕਹਿੰਦੇ ਰਹੇ ਪਿਛਲੀਆਂ ਸਰਕਾਰਾਂ ਵੇਲੇ ਵੀ ਸਵਾਲ ਪੁੱਛਣੇ ਚਾਹੀਦੇ ਨੇ, ਸਵਾਲ ਪੁੱਛਿਆ ਕਰੋ, ਅੱਜ ਸਾਨੂੰ ਪੁੱਛਣ ਨਹੀਂ ਦਿੰਦੇ। ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਵੱਡੇ ਪੱਧਰ ਤੇ ਲੋਕ ਬੋਲ ਰਹੇ ਨੇ ਕਿ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਦੂਜੀਆਂ ਸਰਕਾਰਾਂ ਵੇਲੇ ਧਰਨੇ ਵੀ ਲਾਉਂਦੇ ਰਹੇ, ਮੁਜ਼ਾਹਰੇ ਵੀ ਕਰਦੇ ਰਹੇ, ਸੜਕਾਂ ਤੇ ਵੀ ਬਹਿੰਦੇ ਰਹੇ, ਦਰੀਆਂ ਤੇ ਵੀ ਬਹਿੰਦੇ ਰਹੇ ਤੇ ਲੋਕਾਂ ਨੂੰ ਪੂਰਾ ਜ਼ੋਰ ਨਾਲ ਕਹਿੰਦੇ ਰਹੇ ਵੀ ਹਕੂਮਤਾਂ ਨੂੰ ਸਵਾਲ ਪੁੱਛਿਆ ਕਰੋ, ਸਰਕਾਰਾਂ ਨੂੰ ਸਵਾਲ ਪੁੱਛਿਆ ਕਰੋ, ਇਹਨਾਂ ਨੂੰ ਪਿੰਡਾਂ 'ਚ ਘੇਰ ਕੇ ਸਵਾਲ ਕਰਿਆ ਕਰੋ, ਤੁਸੀਂ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ? ਹਕੂਮਤ ਨੂੰ ਸਵਾਲ ਕਰਨੇ ਚਾਹੀਦੇ ਨੇ, ਲੋਕਤੰਤਰ 'ਚ ਸਵਾਲ ਕਰਨ ਦਾ ਹੱਕ ਹੈ। ਤੇ ਅੱਜ ਜਦੋਂ ਸਰਕਾਰ ਆਪਣੀ ਬਣ ਗਈ ਹੈ ਤਾਂ ਬਹੁਤ ਵੱਡੇ ਪੱਧਰ ਤੇ ਲੋਕ ਕਹਿ ਰਹੇ ਨੇ ਕਿ ਅੱਜ ਉਹੀ ਭਗਵੰਤ ਮਾਨ ਸਾਹਿਬ ਤੇ ਉਹੀ ਉਹਨਾਂ ਦੀ ਪਾਰਟੀ ਦੇ ਬਾਕੀ ਆਗੂ ਅੱਜ ਉਹ ਧਰਨਿਆਂ ਮੁਜ਼ਾਹਰਿਆਂ ਨੂੰ ਵੀ ਜ਼ਹਿਰ ਸਮਝਣ ਲੱਗੇ ਨੇ ਤੇ ਗਲਤ ਸਮਝਣ ਲੱਗੇ ਨੇ। ਅੱਜ ਉਹ ਲੋਕਾਂ ਦੇ ਸਵਾਲਾਂ ਤੇ ਵੀ ਬਹੁਤ ਬੁਰੀ ਤਰ੍ਹਾਂ ਗੁੱਸੇ 'ਚ ਆਉਣ ਲੱਗੇ ਨੇ ਤੇ ਭੜਕਣ ਲੱਗੇ ਨੇ। ਸੋ ਅੱਜ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਛਾਜਲੀ ਦੇ ਵਿੱਚ ਕਿਸਾਨਾਂ ਨੇ ਵਿਰੋਧ ਕੀਤਾ ਹੈ, ਇਹ ਇੱਕ ਪ੍ਰਤੀਕ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਜੇਕਰ ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਜਾਂ ਜਿਹੜੀਆਂ ਮੰਗਾਂ ਹੋਰ ਲੋਕਾਂ ਨਾਲ ਉਹਨਾਂ ਨੇ ਦਾਅਵੇ ਕੀਤੇ ਸੀ ਵੋਟਾਂ ਤੋਂ ਪਹਿਲਾਂ ਕੀਤੇ ਸੀ, ਔਰਤਾਂ ਦੇ ਨਾਲ 1000 ਰੁਪਈਆ ਦੇਣ ਦਾ ਵਾਅਦਾ, ਕਿਸਾਨਾਂ ਨਾਲ 5 ਮਿੰਟਾਂ ਦੇ ਵਿੱਚ ਸਾਰੀਆਂ ਫਸਲਾਂ ਤੇ MSP ਦੇਣ ਦਾ ਵਾਅਦਾ, ਮਜ਼ਦੂਰਾਂ ਦੇ ਨਾਲ ਪੰਚਾਇਤੀ ਜ਼ਮੀਨਾਂ 'ਚ 10-10 ਮਰਲੇ ਦੇ ਪਲਾਟ ਤੇ ਦਿਹਾੜੀ ਵਧਾਉਣ ਦੇ ਵਾਅਦੇ, ਜਿਹੜੇ ਬੇਰੁਜ਼ਗਾਰ ਹੈ ਉਹਨਾਂ ਸਾਰਿਆਂ ਨੂੰ ਵਧੀਆ ਰੁਜ਼ਗਾਰ ਦੇਣ ਦੇ ਵਾਅਦੇ ਔਰ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕਰਨ ਦੇ ਵਾਅਦੇ, ਇਹ ਸਾਰਾ ਕੁਝ ਆਮ ਆਦਮੀ ਪਾਰਟੀ ਨੇ ਕੀਤਾ ਸੀ। ਅੱਜ ਜੇਕਰ ਆਮ ਆਦਮੀ ਪਾਰਟੀ ਟਾਈਮ ਤੇ ਉਹ ਸਭ ਕੁਝ ਪੂਰਾ ਨਹੀਂ ਕਰਦੀ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਆਮ ਆਦਮੀ ਪਾਰਟੀ ਨੂੰ ਵੱਡਾ ਵਿਰੋਧ ਝੱਲਣਾ ਪੈ ਸਕਦਾ ਹੈ, ਜਿਵੇਂ ਕਿ ਥਾਂ-ਥਾਂ ਦੇ ਉੱਪਰ ਵਿਰੋਧ ਹੋ ਰਿਹਾ ਆਮ ਆਦਮੀ ਪਾਰਟੀ ਦਾ। ਅਜੇ ਵੋਟਾਂ 'ਚ 1.5 ਸਾਲ ਬਾਕੀ ਹੈ ਤਾਂ ਇੰਨਾ ਵਿਰੋਧ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਔਰ ਦੂਜੇ ਪਾਸੇ ਅੱਜ ਜਿਹੜੇ ਕਾਂਗਰਸ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂ ਬਹੁਤ ਮਿਹਣੋ ਮਿਹਣੀ ਹੋ ਰਹੇ ਨੇ। ਵੇਖੋ, ਬਾਜਵਾ ਤੇ FIR ਹੋਈ ਹੈ, ਪਰਚਾ ਹੋਇਆ, ਕਾਂਗਰਸ ਦਾ ਸੀਨੀਅਰ ਨੇਤਾ ਤੇ ਵਿਰੋਧੀ ਧਿਰ ਦਾ ਨੇਤਾ ਵਿਧਾਨ ਸਭਾ 'ਚ ਪਰਚਾ ਹੋਇਆ ਤੇ ਕਾਂਗਰਸ ਸਾਰੀ ਨੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ। ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਅੱਜ ਪ੍ਰਦਰਸ਼ਨ ਕਰਨ ਲਈ ਆ ਗਈ।
ਆਮ ਆਦਮੀ ਪਾਰਟੀ ਉਹ ਕਹਿੰਦੀ ਕਿ ਪ੍ਰਤਾਪ ਸਿੰਘ ਬਾਜਵਾ ਨਜਾਇਜ਼ ਦਹਿਸ਼ਤ ਫੈਲਾ ਰਿਹਾ ਪੰਜਾਬ 'ਚ, ਅਸੀਂ ਇਦਾਂ ਦੀ ਨਜਾਇਜ਼ ਦਹਿਸ਼ਤ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ ਸਾਹਿਬ ਤੇ ਪੰਜਾਬ ਦੇ ਮੰਤਰੀ ਨੇ ਅਮਨ ਅਰੋੜਾ ਸਾਹਿਬ, ਉਹਨਾਂ ਨੇ ਇੱਕ ਵੱਡਾ ਦਬਕਾ ਕਹਿ ਸਕਦੇ ਆ ਜਾਂ ਇੱਕ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਇੱਕ ਧਮਕੀ ਭਰੀ ਸੁਰ 'ਚ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਕਹਿੰਦਾ ਕਿ ਮੈਂ ਕੁਝ ਨਹੀਂ ਦੱਸਣਾ ਕਿ ਉਹ ਜਿਹੜੇ 32 ਬੰਬ ਮੈਨੂੰ ਪਤਾ ਹੈ ਅਜੇ ਚੱਲੇ ਨਹੀਂ ਗਏ ਤੇ ਉਹ ਕਿੱਥੇ ਨੇ, ਮੈਂ ਆਪਣਾ ਸੋਰਸ ਨਹੀਂ ਦੱਸਣਾ। ਤਾਂ ਉਹ ਕਹਿੰਦੇ ਪੁਲਿਸ ਤਾਂ ਬਾਂਹ ਮਰੋੜ ਕੇ ਤੁਹਾਡੇ ਹਲਕ ਚੋਂ ਵੀ ਸਾਰਾ ਕੁਝ ਕਢਾ ਲਏਗੀ। ਇਹਦਾ ਮਤਲਬ ਬਈ ਅਮਨ ਅਰੋੜਾ ਸਾਹਿਬ ਇਹ ਕਹਿ ਰਹੇ ਨੇ ਵੀ ਪੁਲਿਸ ਜਿਹੜੀ ਆ ਕੁੱਟ-ਕੁੱਟ ਕੇ ਜਾਂ ਤਸ਼ੱਦਦ ਕਰਕੇ ਜਾਂ ਜ਼ੁਲਮ ਕਰਕੇ ਇਹ ਗੱਲਾਂ ਪਤਾ ਲਾਏਗੀ। ਬੜੀ ਹੈਰਾਨਗੀ ਦੀ ਗੱਲ ਆ। ਜਮਹੂਰੀਅਤ ਤੇ ਲੋਕਤੰਤਰ ਦੀਆਂ ਗੱਲਾਂ ਕਰਨ ਵਾਲੇ ਜੇ ਅੱਜ ਪੁਲਿਸ ਦੇ ਕੁੱਟ ਮਾਰ ਜਾਂ ਤਸ਼ੱਦਦ ਨੂੰ ਵੀ ਜਾਇਜ਼ ਸਟੇਜਾਂ ਤੋਂ ਬੋਲਣ ਲੱਗ ਗਏ ਨੇ, ਤਾਂ ਫਿਰ ਇਹ ਬਹੁਤ ਮਾੜੀ ਗੱਲ ਹੈ। ਹੁਣ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਨੇਤਾ ਫੜੇ ਨੇ, ਕੇਜਰੀਵਾਲ ਫੜਿਆ, ਸੰਜੇ ਸਿੰਘ ਫੜਿਆ, ਮਨੀਸ਼ ਸਿਸੋਦੀਆ ਫੜਿਆ, ਪਾਠਕ ਫੜਿਆ, ਹੋਰ ਕਿੰਨੇ ਨੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਕੀ ਪੁਲਿਸ ਨੇ ਫਿਰ ਈਡੀ ਨੇ ਜਾਂ ਪੁਲਿਸ ਨੇ ਉਹਨਾਂ ਨੂੰ ਫੜ ਕੇ ਤੇ ਹਲਕ ਚੋਂ ਕੁਝ ਇਸ ਤਰ੍ਹਾਂ ਕਢਾਇਆ ਸੀ? ਕੇਜਰੀਵਾਲ ਸਾਹਿਬ ਦੇ ਉੱਪਰ ਵੱਡੇ ਦੋਸ਼ ਈਡੀ ਨੇ ਲਾਏ ਹੋਏ ਨੇ ਵੀ ਜਿਹੜਾ ਸ਼ਰਾਬ ਘੁਟਾਲਾ ਉਹਦੇ ਨਾਲ ਸੰਬੰਧਿਤ ਆਹ ਕੀਤਾ, ਉਹ ਕੀਤਾ, ਉਹ ਕੀਤਾ, ਪਰ ਉਹਨਾਂ ਨੇ ਧੱਕੇ ਨਾਲ ਜਾਂ ਜ਼ਬਰ ਨਾਲ ਜਾਂ ਜ਼ਬਰਦਸਤੀ ਕੁਝ ਨਹੀਂ ਮਨਾਇਆ ਤੇ ਕੁਝ ਨਹੀਂ ਕਹਾਇਆ। ਤੇ ਪਰ ਆਹ ਤੁਸੀਂ ਦੇਖ ਲਓ, ਅਮਨ ਅਰੋੜਾ ਸਾਹਿਬ ਉਹ ਕਹਿ ਰਹੇ ਨੇ ਕਿ ਪੁਲਿਸ ਤੁਹਾਡੇ ਹਲਕ ਚੋਂ ਵੀ ਬਾਂਹ ਮਰੋੜ ਕੇ ਕਢਾ ਲਏਗੀ। ਇਦੂੰ ਵੱਧ ਸ਼ਬਦ ਬੋਲੇ ਨਹੀਂ ਜਾ ਸਕਦੇ ਸੀ। ਇਹਦਾ ਮਤਲਬ ਇਹ ਆ ਕਿ ਪੁਲਿਸ ਕੁੱਟ ਕੇ, ਤਸ਼ੱਦਦ ਕਰਕੇ। ਪਿਛਲੇ ਦਿਨਾਂ ਤੋਂ ਕੁਝ ਲੋਕ ਇਹ ਖਦਸ਼ਾ ਪ੍ਰਗਟਾ ਰਹੇ ਨੇ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਪੁਲਿਸ ਰਾਜ ਕਾਇਮ ਕਰ ਰਹੀ ਆ, ਪੁਲਿਸ ਨੂੰ ਵੱਧ ਤਾਕਤਾਂ ਦੇ ਰਹੀ ਆ, ਪੁਲਿਸ ਜਿਹੜੀ ਆ ਉਹਨੂੰ ਬਲਵਾਨ ਬਣਾਇਆ ਜਾ ਰਿਹਾ, ਉਹਨੂੰ ਸ਼ਕਤੀਆਂ ਵੱਧ ਦਿੱਤੀਆਂ ਜਾ ਰਹੀਆਂ ਨੇ ਤੇ ਪੁਲਿਸ ਲੋਕਾਂ ਨਾਲ ਬਹੁਤ ਧੱਕੇ ਕਰਦੀ ਆ, ਇਹ ਵੀ ਗੱਲ ਬੋਲੀ ਜਾ ਰਹੀ ਹੈ। ਹੁਣ ਅਮਨ ਅਰੋੜਾ ਸਾਹਿਬ ਦੀ ਜਿਹੜੀ ਆ ਗੱਲ ਹੈ, ਇਹਦਾ ਅਰਥ ਕੀ ਹੈ ਤੇ ਇਹ ਕਿੱਧਰ ਨੂੰ ਜਾਂਦੀ ਹੈ? ਅੱਜ ਇੱਕ ਹੋਰ ਵੱਡੀ ਗੱਲ ਵਾਪਰੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮੋਹਾਲੀ ਤੋਂ ਵਿਧਾਇਕ ਨੇ ਕੁਲਵੰਤ ਸਿੰਘ, ਉਹਨਾਂ ਦੇ ਘਰ ਤੇ ਛਾਪਾ ਵੱਜਾ, ਰੇਡ ਵੱਜੀ ਹੈ ਤੇ ਇਹ ਰੇਡ ਈਡੀ ਨੇ ਮਾਰੀ ਹੈ। ਈਡੀ ਉਹਨਾਂ ਦਾ ਕਈ ਕੁਝ ਖੰਗਾਲ ਰਹੀ ਹੈ, ਤਲਾਸ਼ ਰਹੀ ਹੈ। ਹੁਣ ਵੇਖਣਾ ਇਹ ਆ ਵੀ ਕੀ ਈਡੀ ਦੇ ਰੇਡ ਦੇ ਮਾਮਲੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਕਹੇਗੀ ਕਿ ਬਾਂਹ ਮਰੋੜ ਕੇ ਮਨਾਇਆ ਜਾ ਸਕਦਾ ਤੇ ਮਨਾ ਲਓ, ਕਿ ਆਮ ਆਦਮੀ ਪਾਰਟੀ ਕਹੇਗੀ ਕਿ ਇਹ ਧੱਕੇਸ਼ਾਹੀ ਹੈ, ਗਲਤ ਆ? ਇਹੀ ਕਹਿਣਗੇ।
ਸੋ ਜੇਕਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਗਲਤ ਬੋਲਿਆ, ਆਪਾਂ ਕਹਾਂਗੇ ਬਾਜਵਾ ਨੂੰ ਵੀ ਜ਼ੁਬਾਨ ਸੰਭਾਲ ਕੇ ਗੱਲ ਕਰਨੀ ਚਾਹੀਦੀ ਆ। ਇਦਾਂ ਦਾ ਇੰਨਾ ਵੱਡਾ ਬਿਆਨ ਇੰਨਾ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਨਹੀਂ ਦੇਣਾ ਚਾਹੀਦਾ। ਤੁਸੀਂ ਖਦਸ਼ੇ ਦੇ ਤੌਰ ਤੇ, ਸ਼ੱਕ ਦੇ ਤੌਰ ਤੇ ਕਹਿ ਲਓ, ਪਰ ਤੁਸੀਂ ਬਿਆਨ ਇਦਾਂ ਦਿੱਤਾ ਜਿੱਦਾਂ ਇਹ ਗੱਲ ਪੁਖਤਾ ਹੋਵੇ ਵੀ 50 ਬੰਬ ਆਏ, 18 ਚੱਲੇ ਤੇ 32 ਅਜੇ ਪਏ ਨੇ ਤੇ ਉਹ ਲੋਕਾਂ ਤੇ ਚੱਲਣੇ ਨੇ। ਹੁਣ ਜੇਕਰ ਤੁਹਾਡੇ ਕੋਲ ਕੋਈ ਸਰੋਤ ਹੈ ਤਾਂ ਸਾਂਝਾ ਕਰ ਦੇਣਾ ਚਾਹੀਦਾ, ਲੋਕਾਂ ਦੀ ਜਾਨ, ਲੋਕਾਂ ਦੇ ਮਾਲ ਨੂੰ ਮੁੱਖ ਰੱਖਦਿਆਂ ਹੋਇਆਂ। ਬਾਜਵਾ ਸਾਹਿਬ ਇਹਦੇ ਉੱਪਰ ਹੁਣ ਕੀ ਕਹਿਣਗੇ? ਹੁਣ ਉਹ ਹਾਈ ਕੋਰਟ ਚਲੇ ਗਏ ਨੇ, ਹਾਈ ਕੋਰਟ ਇਹਦੇ ਉੱਪਰ ਕੀ ਡਿਸੀਜਨ ਲੈਂਦੀ ਹੈ ਇਹ ਵੇਖਣਾ ਹੋਊਗਾ। ਪਰ ਅੱਜ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਛਾਜਲੀ ਦੇ ਵਿੱਚ ਆਏ, ਸੰਗਰੂਰ ਦੇ ਛਾਜਲੀ 'ਚ ਐਮੀਨੈਂਸ ਸਕੂਲ ਦਾ ਉਦਘਾਟਨ ਕਰਨ ਆਏ, ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਉਧਰੋਂ ਕਾਫੀ ਤਦਾਦ 'ਚ ਕਿਸਾਨ ਆਏ ਨੇ, ਪੁਲਿਸ ਦੇ ਨਾਲ ਪੂਰੀ ਧੱਕਾ ਮੁੱਕੀ ਹੋਈ ਆ। ਕਿਸਾਨਾਂ ਨੇ ਸਪੀਕਰ ਲਾ ਲਾ ਕੇ ਮੁੱਖ ਮੰਤਰੀ ਦੇ ਸਾਹਮਣੇ ਖੜ ਕੇ ਦੂਰੀ ਤੇ ਇਹ ਕਿਹਾ ਕਿ ਟਰਾਲੀ ਚੋਰ ਮੁਰਦਾਬਾਦ। ਦੂਰ ਮੁੱਖ ਮੰਤਰੀ ਸੀ, ਉਧਰ ਥੋੜੀ ਦੂਰੀ ਤੇ ਕਿਸਾਨ ਸੀਗੇ ਤੇ ਸਪੀਕਰਾਂ 'ਚ ਕਿਸਾਨ ਬੋਲਦੇ ਰਹੇ, ਟਰਾਲੀ ਚੋਰ ਮੁਰਦਾਬਾਦ, ਧੱਕੇਸ਼ਾਹੀ ਮੁਰਦਾਬਾਦ, ਗੁੰਡਾਗਰਦੀ ਨਹੀਂ ਚੱਲੇਗੀ, ਆਮ ਆਦਮੀ ਪਾਰਟੀ ਮੁਰਦਾਬਾਦ, ਇਹ ਨਾਰੇ ਕਿਸਾਨ ਲਾਉਂਦੇ ਰਹੇ। ਫਿਰ ਪੁਲਿਸ ਆ ਗਈ, ਫਿਰ ਪੁਲਿਸ ਨੇ ਕਿਸਾਨਾਂ ਨੂੰ ਉੱਥੋਂ ਖਦੇੜਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਕਿਸਾਨਾਂ ਦੀ ਤੇ ਪੁਲਿਸ ਦੀ ਆਪਸ ਦੇ ਵਿੱਚ ਧੱਕਾ ਮੁੱਕੀ ਵੀ ਹੋਈ ਹੈ। ਫਿਰ ਕਿਸਾਨ ਉੱਥੇ ਬਹਿ ਗਏ ਸੜਕ ਤੇ, ਤੇ ਕਿਸਾਨ ਆਪਣੀ ਨਾਅਰੇਬਾਜ਼ੀ ਕਰਦੇ ਰਹੇ। ਪੁਲਿਸ ਨੇ ਉਹਨਾਂ ਦੇ ਸਪੀਕਰ ਵਗੈਰਾ ਇੱਕ ਵਾਰ ਬੰਦ ਕਰ ਦਿੱਤੇ ਸੀਗੇ। ਕੁਝ ਆਗੂਆਂ ਨੂੰ ਪੁਲਿਸ ਨੇ ਇੱਕ ਵਾਰ ਆਪਣੇ ਕਬਜ਼ੇ 'ਚ ਵੀ ਲੈ ਲਿਆ ਸੀ, ਪਰ ਉਸ ਤੋਂ ਬਾਅਦ ਅਜੇ ਤੱਕ ਸਥਿਤੀ ਉੱਥੇ ਤਣਾਅਪੂਰਨ ਬਣੀ ਹੋਈ ਹੈ। ਮੁੱਖ ਮੰਤਰੀ ਕਾਫੀ ਦੇਰ ਉੱਥੇ ਛਾਜਲੀ ਸਕੂਲ ਦੇ ਵਿੱਚ ਰੁਕੇ ਤੇ ਓਨਾ ਟਾਈਮ ਕਿਸਾਨ ਲਗਾਤਾਰ ਆਸੇ-ਪਾਸੇ ਪ੍ਰਦਰਸ਼ਨ ਕਰਦੇ ਰਹੇ। ਕਿਸਾਨਾਂ ਦੇ ਵਿੱਚ ਜਿਹੜੀਆਂ ਕਿਸਾਨ ਬੀਬੀਆਂ, ਬਜ਼ੁਰਗ ਔਰਤਾਂ ਵੀ ਸੀਗੀਆਂ। ਇਹਦੇ ਤੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਜੀ।